ਜੋਰਾ ਸਿੰਘ ਬੋਪਾਰਾਏ।
ਸਰ।
ਇਹ ਸਾਨੂੰ ਬਰਿਆਮ ਸਿੰਘ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਤੇ ਕਿਹਾ ਸੀ ਕਿ ਆਪਾਂ ਬੱਚਿਆਂ ਨੂੰ ਕੋਈ ਸਵਾਟਰ ਵੰਡਣੇ ਆ। ਇਹਨਾਂ ਦਾ ਉਪਰਾਲੇ ਕਰਕੇ ਅਸੀਂ ਦੋਨਾਂ ਨੇ, ਅ, ਸੁਦਾਗਰ ਸਿੰਘ ਨੇ ਮੈਂ ਸਲਾਹ ਕਰੀ, ਅਸੀਂ ਅ, ਜਦੋਂ ਪ੍ਰੋਗਰਾਮ ਬਣਾਇਆ ਵੀ ਇਹ ਆਪਾਂ ਕ- ਸ਼ੁਭ ਕੰਮ ਕਰੀਏ।
ਸਰ, ਕਿੰਨੇ ਕੁ ਬੱਚਿਆਂ ਨੂੰ ਸਵਾਟਰ ਵੰਡੇ ਗਏ ਨੇ?
ਇਹ ਚਾਲੀ।
ਅੱਛਾ ਜੀ, ਤੇ ਸਰ, ਲੋਕਾਂ ਨੂੰ ਕੀ ਮੈਸੇਜ ਦਵੋਗੇ?
ਲੋਕਾਂ ਤੇ ਇਹੀ ਮੈਸੇਜ ਹੈ ਵੀ ਸਾਨੂੰ ਬੱਚਿਆਂ ਇਹ ਤਾਂ ਵੱਧ ਤੇ ਵੱਧ ਧਿਆਨ ਦੇਣਾ ਚਾਹੀਦਾ ਹੈ। ਜਿਹੜੇ ਗਰੀਬ ਬੱਚੇ ਹੈ, ਉਹਨਾਂ ਦਾ ਵੀ ਉਹਨਾਂ ਨੂੰ ਖਿਆਲ ਰੱਖਣਾ ਚਾਹੀਦਾ। ਸਕੂਲ ਵਿੱਚ ਜੋ ਆਪ ਸਾਡੀ ਜ਼ਿੰਮੇਵਾਰੀਆਂ ਨਿਭਾਉਣਾ ਚਾਹੀਦੀਆਂ।
ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਬਰਿਆਮ ਸਿੰਘ, ਜੇਈ ਰਿਟਾਇਰਡ ਬਿਜਲੀ ਬੋਰਡ।
ਸਰ, ਅੱਜ ਸਕੂਲ ਦੇ ਵਿੱਚ ਬੱਚਿਆਂ ਨੂੰ ਸਵਾਟਰ ਵੰਡੇ ਗਏ ਨੇ, ਸਰ, ਤੁਸੀਂ ਉਹਦੇ ਬਾਰੇ ਕੀ ਕਹੋਗੇ?
ਇਹ ਜਿਹੜਾ ਉਪਰਾਲਾ ਹੈ, ਇਹ ਸਾਡੇ ਬੋਪਾਰਾਏ ਪਰਿਵਾਰ ਨੇ ਕੀਤਾ, ਕਿਉਂਕਿ ਜਿਹੜੇ ਐਸ ਬੀ ਸੀ ਤੇ ਜਨਰਲ ਕੈਟਾਗਰੀ ਦੇ ਬੱਚੇ ਨੇ, ਉਹ ਸਾਰੇ ਪਾਸਿਓਂ ਰਹਿ ਜਾਂਦੇ ਸੀ। ਉਹਨਾਂ ਨੂੰ ਅਸੀਂ ਅੱਜ ਚਾਲੀ ਕੋਟੀਆਂ ਦੇ ਕੇ ਸਨਮਾਨਿਤ ਕੀਤਾ। ਸੋ ਸਾਡਾ ਇਹੀ ਉਦੇਸ਼ ਹੈ ਕਿ ਬੱਚੇ ਪੜ੍ਹਾਈ ਵਿੱਚ ਵੱਧ ਤੋਂ ਵੱਧ ਹਿੱਸਾ ਲੈਣ। ਇਹ ਗਿਆਨ ਦਾ ਸਾਗਰ ਹੈ, ਇੱਥੋਂ ਕੁਛ ਨਾ ਕੁਛ ਪ੍ਰਾਪਤ ਕਰਕੇ ਜਾਣ ਤੇ ਅੱਗੇ ਦੇਸ਼ ਕੌਮ ਦੀ ਸੇਵਾ ਕਰਨ। ਇਹਨਾਂ ਦੇ ਵਿੱਚੋਂ ਇਹਨਾਂ ਦੇ ਭਵਿੱਖ ਨੇ ਜਾਗਣਾ ਹੈ। ਇਹ ਪਨੀਰੀ ਹੈ, ਜਿਸ ਤਰ੍ਹਾਂ ਆਪਾਂ ਪਿਆਜ਼ਾਂ ਦੀ ਪਨੀਰੀ ਲਾਉਂਦੇ ਆ, ਉਹ ਬਾਅਦ 'ਚ ਫਿਰ ਪਿਆਜ਼ ਤਿਆਰ ਹੁੰਦਾ, ਉਹ ਫਿਰ ਸਾਰੀ ਸੰਗਤ ਨੂੰ ਛਕਾਇਆ ਜਾਂਦਾ। ਸੋ ਇਸੇ ਤਰ੍ਹਾਂ ਇਹ ਪਨੀਰੀ ਹੈ, ਇਹਦੇ ਵਿੱਚੋਂ ਕੱਲ੍ਹ ਨੂੰ ਐਮ ਐਲ ਏ, ਮੁੱਖ ਮੰਤਰੀ, ਐਮ ਸੀ ਪੈਦਾ ਹੋਣੇ ਨੇ। ਸੋ ਇਹਨਾਂ ਦਾ ਸਾਨੂੰ ਜ਼ਰੂਰ ਖਿਆਲ ਰੱਖਣਾ ਚਾਹੀਦਾ। ਉਹ ਸਾਰੀਆਂ ਮੈਂ ਤਾਂ ਧਾਰਮਿਕ ਸੰਸਥਾ ਨੂੰ, ਦਾਨੀ ਸੱਜਣਾਂ ਨੂੰ ਬੇਨਤੀ ਕਰੂੰਗਾ ਕਿ ਸਕੂਲ ਦੇ ਵਿੱਚ ਜਿਹੜੇ ਲੋੜਵੰਦ ਵਿਦਿਆਰਥੀ ਨੇ, ਉਹਨਾਂ ਨੂੰ ਕਾਪੀਆਂ, ਕਿਤਾਬਾਂ ਤੇ ਉਹਨਾਂ ਦੀ ਫੀਸਾਂ ਦਾ ਖਿਆਲ ਰੱਖਿਆ ਜਾਵੇ। ਅਸੀਂ ਤਾਂ ਵੱਧ ਤੋਂ ਵੱਧ ਆਪਣੇ ਬੰਨਿਓ ਕੋਸ਼ਿਸ਼ ਕਰੀਦੀ ਹੈ ਤੇ ਜੇ ਕਿਸੇ ਨੂੰ ਕਹੀਦਾ ਤਾਂ ਸਾਡੀ ਬੇਨਤੀ ਵੀ ਬੰਦਾ ਮੰਨਦਾ। ਸੋ ਇਸੇ ਤਰ੍ਹਾਂ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਰਦਾਰ ਜੋਰਾ ਸਿੰਘ ਤੇ ਸਰਦਾਰ ਸੁਦਾਗਰ ਸਿੰਘ ਬੋਪਾਰਾਏ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਹੈ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਤੇ ਸਾਰੇ ਸਟਾਫ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਗਾਈਡਲਾਈਨ ਦਿੱਤੀ ਤਾਂ ਇਹ ਅਸੀਂ ਉਪਰਾਲਾ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਕਰਦੇ ਰਹਿੰਦੇ ਹਾਂ।
ਮੇਰਾ ਨਾਮ ਸੁਦਾਗਰ ਸਿੰਘ ਬੋਪਾਰਾਏ। ਇਹ ਆਉਣ ਵਾਲਾ ਭਵਿੱਖ ਸਾਡਾ ਵੱਧ ਤੋਂ ਵੱਧ ਇਹ ਚੜ੍ਹਾਈ ਕਰੇ। ਬਾਕੀ ਸਾਰੇ ਸਟਾਫ ਦਾ, ਜੋ ਇੱਥੇ ਆਪਣੇ ਟੀਚਰ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਵੀ ਇਹ ਚੰਗੀ ਪੜ੍ਹਾਈ ਦੇ ਰਹੇ ਨੇ। ਇਸ ਲਈ ਮੈਂ ਆਪ ਜੀ ਦਾ ਸਭ ਦਾ ਧੰਨਵਾਦ ਕਰਦਾ।
ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਹਦੇ ਬਾਰੇ?
ਲੋਕਾਂ ਨੂੰ ਮੈਸੇਜ ਇਹੀ ਹੈ, ਤੁਸੀਂ ਸਭ ਬੱਚਿਆਂ ਦੀ ਵੱਧ ਤੋਂ ਵੱਧ ਮਦਦ ਕਰੋ। ਕੋਈ ਸਕੂਲ ਦੇ ਵਿੱਚ ਇਹਨਾਂ ਨੂੰ ਆਪਣੇ ਸਟਾਫ ਨੂੰ ਲੋੜ ਪੈਂਦੀ ਹੈ, ਉੱਥੇ ਸਟਾਫ ਦੀ ਮਦਦ ਕੀਤੀ ਜਾਵੇ। ਇਹੀ ਮੈਂ ਮੈਸੇਜ ਦੇਣਾ ਚਾਹੁੰਦਾ ਸਾਰਿਆਂ ਨੂੰ।
ਠੀਕ ਹੈ ਸਰ, thank you.
ਮੇਰਾ ਨਾਮ ਸੁਸ਼ਮਾ ਰਾਣੀ।
ਮੈਮ, ਤੁਸੀਂ ਉਰੇ ਐਜ਼ ਏ ਪ੍ਰਿੰਸੀਪਲ ਹੋ ਸਕੂਲ ਦੇ?
ਨਹੀਂ, ਐਜ਼ ਇੰਚਾਰਜ ਹੈ ਜੀ, ਮਿਡਲ ਸਕੂਲ ਹੈ, ਹਾਂਜੀ।
ਇੰਚਾਰਜ। ਅੱਛਾ ਮੈਮ, ਅੱਜ ਉਰੇ ਬੱਚਿਆਂ ਨੂੰ ਸਵਾਟਰ ਵੰਡੇ ਗਏ ਨੇ, ਤੁਸੀਂ ਉਹਦੇ ਬਾਰੇ ਕੀ ਕਹੋਗੇ?
ਸਰ, ਮੈਂ ਬਹੁਤ ਧੰਨਵਾਦ ਕਰਦੀ ਹਾਂ ਸਰਦਾਰ ਬਰਿਆਮ ਸਿੰਘ ਜੀ ਦਾ, ਕਿਉਂਕਿ ਉਹਨਾਂ ਦੇ ਮੇਨ ਉਪਰਾਲਾ ਉਹਨਾਂ ਦਾ ਹੀ ਸੀ। ਉਹਨਾਂ ਨੇ ਸਾਨੂੰ ਪੁੱਛਿਆ ਵੀ ਕਿਸੇ ਹੋਰ ਚੀਜ਼ ਦੀ ਲੋੜ ਹੈਗੀ ਆ, ਤਾਂ ਅਸੀਂ ਦੱਸਿਆ ਵੀ ਜਿਹੜੇ ਜਨਰਲ ਤੇ ਬੀਸੀ ਬੱਚੇ ਨੇ, ਉਹਨਾਂ ਦੀਆਂ ਜਰ- ਲੜਕੇ ਨੇ, ਉਹਨਾਂ ਦੀਆਂ ਜਰਸੀਆਂ ਦਾ ਥੋੜਾ ਠੰਡ ਆ ਰਹੀ ਹੈ, ਵੀ ਥੋੜਾ ਪ੍ਰਬੰਧ ਕਰ ਦਿਓ, ਤੇ ਉਹਨਾਂ ਨੇ ਸਾਡੀ ਰਿਕੁਐਸਟ ਮੰਨੀ ਅਤੇ ਉਪਰਾਲਾ ਕੀਤਾ ਸੀ। ਵਰਿਆਮ ਵੀਰ ਜੀ ਦਾ ਵੀ ਅਤੇ ਜਿਹੜੇ ਬੋਪਾਰਾਏ ਵੀਰ ਜੀ ਨੇ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਬਹੁਤ ਬਹੁਤ, ਬੱਚਿਆਂ ਵੱਲੋਂ ਵੀ ਅਤੇ ਆਪਣੇ ਸਟਾਫ ਵੱਲੋਂ ਵੀ।
ਤੁਸੀਂ ਮੈਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਇਹੀ ਕਹਿੰਦੇ ਹਾਂ ਵੀ ਸਕੂਲ ਦੇ ਵਿੱਚ ਥੋੜ੍ਹਾ ਬਹੁਤਾ ਦਾਨ ਕੀਤਾ ਜਾਵੇ। ਆਪਾਂ ਧਾਰਮਿਕ ਸਥਾਨਾਂ 'ਤੇ ਵੀ ਦਾਨ ਕਰਦੇ ਹਾਂ, ਬੱਚਿਆਂ ਨੂੰ ਲੋੜ ਹੈ, ਲੋੜਵੰਦ ਬੱਚੇ ਨੇ, ਅਤੇ ਇਹਨਾਂ ਦੀ ਵੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ।
ਠੀਕ ਹੈ।